ਸਰ, ਅੱਜ ਮਹਾਰਾਜ ਜੀ ਦੇ ਸਰੂਪ ਦੇ ਦਰਸ਼ਨ ਕਰਵਾਏ ਗਏ ਹੈ, ਕਿੰਨੇ ਸੌ ਅ, ਸਾਲ ਪੁਰਾਣੇ ਹੈ ਤੇ ਕੀ ਇਤਿਹਾਸ ਹੈ, ਇਹਨਾਂ ਬਾਰੇ ਜਾਣਕਾਰੀ ਦਿਓ। ਆਪਣਾ ਨਾਮ ਕੀ ਹੈ?
ਮੇਰਾ ਨਾਂ ਜੀ ਗੁਰਨਾਮ ਸਿੰਘ। ਅਸੀਂ ਗੁਰੂ ਘਰ ਦੇ ਸੇਵਾਦਾਰ ਨੌਕਰ ਆਦਮੀ ਹਾਂ ਜੀ। ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਜੀ, ਇਹ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ ਇੱਥੇ ਉੱਨੀ ਸੌ ਇਕਾਨਵੇਂ ਤੋਂ ਅਖੰਡ ਪਾਠਾਂ ਦੀ ਲਗਾਤਾਰ ਲੜੀ ਨਿਰੰਤਰ ਜਾਰੀ ਹੈ, ਜੋ ਚੱਲ ਰਹੀ ਹੈ, ਅੱਗੇ ਨੂੰ ਵੀ ਚੱਲ ਰਹੀ ਹੈ ਜੀ। ਇਹ ਅੱਜ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਅਵਤਾਰ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਇਸ ਲੜੀ ਦੇ ਵਿੱਚ ਭੋਗ ਪਾਏ ਗਏ ਹੈ। ਮਾਲ ਪੂੜਿਆਂ ਦਾ ਜੱਗ ਚੱਲ ਰਿਹਾ, ਖੀਰ ਪੂੜੀਆਂ ਚੱਲ ਰਹੀਆਂ, ਸੰਗਤਾਂ ਵੱਧ ਤੋਂ ਵੱਧ ਇੱਥੇ ਪਹੁੰਚੀਆਂ। ਇਸ ਸਥਾਨ ਤੇ ਅੱਜ ਉੱਨੀ ਸੌ ਬਾਰਾਂ ਤੋਂ ਛਪੇ ਹੋਏ ਗੁਰੂ ਗ੍ਰੰਥ ਸਾਹਿਬ ਜੀ ਦੇ ਲੜੀਵਾਰ ਸਰੂਪ, ਜਿਨ੍ਹਾਂ ਨੂੰ ਕਿ ਅੱਜ ਇੱਕ ਸੌ ਤੇਰਾਂ ਸਾਲ ਹੋ ਗਏ ਹਨ, ਸੋਲਾਂ ਸੌ ਦਸ ਅੰਗ ਹੈ, ਉਹ ਪੁਰਾਤਨ ਸਰੂਪ ਹੈ ਜੀ ਉਹ ਲੜੀਵਾਰ, ਉਹਨਾਂ ਦੇ ਅੱਜ ਸੰਗਤਾਂ ਨੂੰ ਪ੍ਰਕਾਸ਼ ਕਰਕੇ ਦਰਸ਼ਨ ਕਰਾਏ ਗਏ।
ਪੰਜਾਬ ਦੇ ਕਿਹੜੇ ਗੁਰੂ ਘਰ ਹੈ ਜਿਹਨਾਂ 'ਚ ਸੋਲਾਂ ਸੌ ਦਸ ਅੰਗ ਦੇ ਜਿਹੜੇ ਹੈ ਅ, ਗੁਰੂ ਗ੍ਰੰਥ ਸਾਹਿਬ ਹੈਗੇ ਨੇ?
ਦੇਖੋ ਜੀ, ਹੋਰ ਤਾਂ ਅਸੀਂ ਨਹੀਂ ਦੇਖੇ ਜੀ, ਪਰ ਸਾਡੇ ਜਿਹੜੇ ਬਜ਼ੁਰਗਾਂ ਨੇ ਇਹ ਜੇ ਸਾਂਭ ਕੇ ਰੱਖੇ ਹੋਏ ਆ ਜੀ। ਇਸ ਗੁਰਦੁਆਰਾ ਸਾਹਿਬ ਹੈ ਜਿਹੜਾ ਜੀ, ਇਹ ਪੁਰਾਣਾ ਗੁਰਦੁਆਰਾ ਸਾਹਿਬ ਹੈ ਜੀ। ਇੱਥੇ ਉੱਨੀ ਸੌ ਚੌਂਹਠ ਪੈਂਹਠ ਦੇ ਤਕਰੀਬਨ ਇਹ ਜਿਹੜੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਸੀ, ਇੱਥੇ ਛੋਟੀ ਸੀਗੀ ਜੀ, ਜੋ ਕਿ ਬਰਸਾਤ ਦੇ ਕਾਰਨ ਉਹ ਬਾਲਿਆਂ ਵਾਲੀ ਬਿਲਡਿੰਗ ਢਹਿ ਢੇਰੀ ਹੋ ਗਈ ਜੀ ਬਰਸਾਤ ਕਰਕੇ। ਫਿਰ ਜਿਹੜੇ ਸਰੂਪ ਸੀਗੇ ਜੀ, ਉਹਨਾਂ ਨੂੰ ਪਿੰਡ ਦੇ ਵਿੱਚ ਚਕੰਡੀ ਦੇ ਵਿੱਚ ਲਿਜਾਇਆ ਗਿਆ ਜੀ। ਉੱਥੇ ਉਹਨਾਂ ਨੂੰ ਪ੍ਰਕਾਸ਼ ਕੀਤਾ ਗਿਆ ਤੇ ਉੱਥੇ ਅਖੰਡ ਪਾਠ ਸਾਹਿਬ ਆਰੰਭ ਕਰਾਇਆ ਗਿਆ। ਤੇ ਉਸ ਸਮੇਂ ਜਦੋਂ ਮੱਧ ਹੋਇਆ ਜੀ, ਮੱਧ ਦੇ ਵਿੱਚ ਪਿੰਡ ਦੇ ਵਿਚਕਾਰ ਖੂਹ ਦੇ ਨੇੜੇ ਬੱਚੇ ਖੇਡਦੇ ਸੀਗੇ, ਉਹਨਾਂ ਵਿੱਚੋਂ ਇੱਕ ਬੱਚੇ ਦੀ ਮੌਤ ਹੋ ਗਈ। ਮੌਤ ਹੋ ਜਾਣ ਕਾਰਨ ਪਿੰਡ ਦੇ ਵਿੱਚ ਮਾਤਮ ਛਾ ਗਿਆ, ਲੋਕ ਡਰ ਗਏ। ਫਿਰ ਕਈ ਸਾਧੂ ਸੰਤਾਂ ਨੂੰ ਬੁਲਾਇਆ ਗਿਆ, ਜਿਵੇਂ ਕਿ ਸੰਤ ਬਾਬਾ ਅਜੀਤ ਸਿੰਘ ਨਥਲਪੁਰ ਵਾਲੇ ਹੈ, ਉਹਨਾਂ ਨੂੰ ਬੁਲਾਇਆ ਗਿਆ। ਪਿੰਡ ਵਾਲਿਆਂ ਨੇ ਕਿਹਾ ਕਿ ਬੱਚਾ ਠੀਕ ਹੋ ਜਾਏਗਾ, ਪਰ ਮਹਾਂਪੁਰਸ਼ਾਂ ਨੇ ਕਿਹਾ ਵੀ ਇਹ ਠੀਕ ਨਹੀਂ ਹੋਣਾ ਭਾਈ, ਮਹਾਰਾਜ ਦਾ ਭਾਣਾ, ਇਹਦਾ ਸੰਸਕਾਰ ਕਰ ਦਿਓ। ਫਿਰ ਚਮਕੌਰ ਸਾਹਿਬ ਤੋਂ ਬੀਬੀ ਸ਼ਰਨ ਕੌਰ ਦੇ ਗੁਰਦੁਆਰੇ ਤੋਂ, ਉੱਥੇ ਤੋਂ ਵੀ ਬਾਬਾ ਜੀ ਆਏ ਹੈ। ਉਹਨਾਂ ਨੇ ਵੀ ਆ ਕੇ ਇੱਥੇ ਪਿੰਡ ਵਾਲਿਆਂ ਨੂੰ ਸੁਝਾਅ ਦਿੱਤਾ ਤੇ ਇਹ ਬਿ- ਗਿਰੀ ਹੋਈ ਬਿਲਡਿੰਗ ਦਾ ਨੀਂਹ ਪੱਥਰ ਰਖਾਇਆ ਕਿ ਇਸ ਨੂੰ ਦੁਬਾਰਾ ਤਿਆਰ ਕਰੋ। ਜੋ ਇਸ ਦੇ ਬਾਲੇ ਟੁੱਟੇ ਹੋਏ ਸਨ, ਉਹ ਬਾਲੇ ਚੱਕ ਕੇ ਪਿੰਡ ਦੇ ਕੁਝ ਸ਼ਰਾਰਤੀ ਅਨਸਰਾਂ ਨੇ ਸ਼ਰਾਬ ਕੱਢਣੀ ਸ਼ੁਰੂ ਕਰ ਦਿੱਤੀ। ਉਸ ਕਾਰਨ ਪਿੰਡ ਦੇ ਵਿੱਚ ਕਾਫੀ ਦਿੱਕਤ ਆ ਗਈ, ਲੋਕ ਡਰ ਗਏ ਵੀ ਪਤਾ ਨਹੀਂ ਕੀ ਬਣੇਗਾ। ਲੇਕਿਨ ਜਦੋਂ ਦੁਬਾਰਾ ਇਸ ਦਾ ਨੀਂਹ ਪੱਥਰ ਰੱਖਿਆ, ਫਿਰ ਇਸ ਪਿੰਡ ਦੇ ਵਿੱਚ ਇੱਕ ਭਜਨ ਇੱਕ ਪੁਰਸ਼ ਸੀਗੇ, ਜੋ ਬਾਬਾ ਕੀ ਨਾਂ ਜੀ, ਬਾਬਾ ਕਿਰਪਾ ਸਿੰਘ ਜੀ, ਉਹ ਮਹਾਰਾਜਾ ਨਾਭਾ ਦੇ ਪਟਵਾਰੀ ਸਨ ਉਸ ਸਮੇਂ ਦੇ ਰਾਜ ਵਿੱਚ, ਉੱਥੇ ਨੌਕਰੀ ਕਰਦੇ ਸੀ, ਲੇਕਿਨ ਪਰ ਭਜਨ ਬੰਦਗੀ ਨਾਲ ਜੁੜੇ ਹੋਏ ਸੀ। ਉਹ ਵੀ ਇਸ ਪਿੰਡ ਦੇ ਵਿੱਚ ਆ ਕੇ ਨੌਕਰੀ ਛੱਡਿਆ ਜੀ। ਉਹਨਾਂ ਨੇ ਆਪਣੇ ਘਰ ਤੋਂ ਸਤੀਰੀਆਂ ਲਿਆ ਕੇ ਇੱਥੇ ਗੁਰਦੁਆਰਾ ਸਾਹਿਬ ਨੂੰ ਦੁਬਾਰਾ ਉਸੇ ਤਰੀਕੇ ਨਾਲ ਬਣਾਇਆ ਤੇ ਇਸ ਨੂੰ ਇਮਾਰਤ ਨੂੰ ਚਲਾਇਆ। ਤੇ ਜੋ ਪਿੰਡ ਦੇ ਵਿੱਚ ਅਖੰਡ ਪਾਠ ਸਰਾਂ ਆਰੰਭ ਸੀ, ਉੱਥੇ ਮਤਲਬ ਪਿੰਡ ਵਾਲਿਆਂ ਨੇ ਲੱਡੂ ਜਲੇਬੀਆਂ ਦਾ ਜੱਗ ਕਰਨ ਲਈ ਕਿਹਾ ਸੀ, ਪਰ ਲੇਕਿਨ ਨਹੀਂ ਕਰਵਾਇਆ ਗਿਆ। ਫਿਰ ਉੱਨੀ ਸੌ ਚੁਰਾਸੀ ਪਚਾਸੀ ਦੇ ਵਿੱਚ ਇੱਥੇ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਇਸ ਨਗਰ ਦੇ ਵਿੱਚ ਆਏ। ਇਸ ਨਗਰ ਦੇ ਵਿੱਚ ਆ ਕੇ ਉਹਨਾਂ ਨੇ ਪਿੰਡ ਵਾਲਿਆਂ ਨਾਲ ਗੱਲਬਾਤ ਕੀਤੀ। ਕਿਸੇ ਭਜਨੀਕ ਪੁਰਸ਼ ਨੇ ਦੱਸਿਆ ਕਿ ਮਹਾਰਾਜ, ਪਿੰਡ ਵਾਲਿਆਂ ਨੇ ਜੱਗ ਸੁੱਖਿਆ ਸੀ। ਬਾਬਾ ਜੀ ਨੇ ਪੈਸੇ ਦਿੱਤੇ ਕਿ ਭਾਈ ਲਓ ਜੱਗ ਕਰਾਓ, ਪਰ ਪਿੰਡ ਵਾਲਿਆਂ ਨੇ ਪੈਸੇ ਲੈਣ ਤੋਂ ਨਾ ਕਰ ਦਿੱਤੀ ਕਿ ਮਹਾਰਾਜ ਜੀ ਉਹ ਅਸੀਂ ਸਲਾਹ ਕਰਕੇ ਦੱਸਾਂਗੇ ਕਿ ਜੱਗ ਕਦੋਂ ਤੇ ਕਿਸ ਦਿਨ ਕਿਸ ਤਰੀਕ ਨੂੰ ਕਰਾਉਂਗੇ, ਆਪ ਜੀ ਦੀ ਕਿਰਪਾ ਦੇ ਨਾਲ ਕਰਾਵਾਂਗੇ। ਲੇਕਿਨ ਬਾਬਾ ਜੀ ਤੀਸਰੇ ਦਿਨ ਫਿਰ ਆ ਗਏ ਜੀ ਉੱਨੀ ਸੌ ਪਚਾਸੀ ਦੇ ਵਿੱਚ ਜੀ, ਫਰਵਰੀ ਜਾਂ ਮਾਰਚ ਦਾ ਮਹੀਨਾ ਸੀਗਾ। ਫਿਰ ਸੰਗਤਾਂ ਨੇ ਬੇਨਤੀ ਕੀਤੀ, ਪੰਚਾਇਤ ਨੇ, ਨਗਰ ਨਿਵਾਸੀਆਂ ਨੇ ਕਿ ਮਹਾਰਾਜ ਜੀ ਅਸੀਂ ਜੱਗ ਕਰਾਉਂਗੇ, ਪਰ ਲੇਕਿਨ ਜੱਗ ਕਰਾਉਣ ਦੀ ਤਰੀਕ ਦਿੱਤੀ ਗਈ ਹੈ ਜੀ, ਪਰ ਜੱਗ ਕਰਾਇਆ ਗਿਆ, ਲੇਕਿਨ ਉਹ ਡਾਲਡੇ ਘਿਓ ਵਿੱਚ ਪਿੰਡ ਵਾਲਿਆਂ ਨੇ ਕਰਾਇਆ ਤੇ ਬਾਬਾ ਜੀ ਵੀ ਆਏ। ਤੇ ਜਦੋਂ ਬਾਬਾ ਜੀ ਆਏ ਹੰਸਾਲੀ ਵਾਲੇ ਇੱਥੇ, ਉਹਨਾਂ ਨੇ ਪੁੱਛਿਆ ਕਿ ਭਾਈ ਜੱਗ ਤੁਹਾਡਾ ਸੰਪੂਰਨ ਨਹੀਂ ਹੋਇਆ, ਕਿਸ ਘਿਓ ਦੇ ਨਾਲ ਕਰਿਆ ਸੀਗਾ ਜੀ? ਇਹਨਾਂ ਨੇ ਕਿਹਾ ਪਿੰਡ ਵਾਲਿਆਂ ਨੇ ਕਿ ਡਾਲਡੇ ਘਿਓ ਨਾਲ। ਬਾਬਾ ਜੀ ਨੇ ਫਿਰ ਤਰੀਕ ਦਿੱਤੀ ਕਿ ਭਾਈ ਹੁਣ ਦੇਸੀ ਘਿਓ ਦੀਆਂ ਦੇਸੀ ਘਿਓ ਦਾ ਜੱਗ ਕਰਨਾ ਇੱਥੇ ਲੱਡੂ ਜਲੇਬੀਆਂ ਦਾ, ਜੂਨ ਦੇ ਮਹੀਨੇ 'ਚ ਜੀ, ਤੀਹ ਜੂਨ ਨੂੰ ਇਹ ਜੱਗ ਹੋਇਆ ਸੀਗਾ ਜੀ। ਉਸ ਤੋਂ ਬਾਅਦ ਉੱਨੀ ਸੌ ਇਕਾਨਵੇਂ 'ਚ ਬਾਬਾ ਜੀ ਨੇ ਅਖੰਡ ਪਾਠਾਂ ਦੀ ਲੜੀ ਹੋਰਾਂ ਪਿੰਡਾਂ 'ਚ, ਕੁਰਾਲੀ ਸ਼ਹਿਰ 'ਚ ਵੀ ਕਿਹਾ ਕਿ ਭਾਈ ਲੜੀ ਚਲਾਓ, ਪਰ ਕੋਈ ਪਿੰਡ ਵਾਲੇ ਜਾਂ ਸ਼ਹਿਰ ਵਾਲੇ ਨਹੀਂ ਮੰਨੇ। ਪਰ ਸਿੰਘਪੁਰੇ ਨੂੰ ਪਤਾ ਨਹੀਂ ਉਹਨਾਂ ਨੂੰ ਕੀ ਇੱਥੇ ਚੱਲਣਾ ਪਿਆ, ਜੋ ਕਿ ਇਸ ਪਿੰਡ ਦੇ ਵਿੱਚ ਪਿੰਡ ਵਾਲਿਆਂ ਨੂੰ ਪ੍ਰੇਰ ਕੇ ਇੱਥੇ ਲੜੀ ਚਲਾਈ ਗਈ। ਜੋ ਬਾਬਾ ਕਿਰਪਾ ਸਿੰਘ ਸੀਗੇ ਜੀ, ਉਹ ਭਜਨੀਕ ਪੁਰਸ਼ ਸੀਗੇ ਜੀ। ਉਹਨਾਂ ਨੇ ਜਿਹੜਾ ਮੈਂ ਦੱਸਿਆ ਜੀ ਆਪ ਜੀ ਨੂੰ ਗ੍ਰੰਥ ਸਾਹਿਬ ਜੋ ਲੜੀਵਾਰ, ਉਹ ਉਹਨਾਂ ਨੇ ਉਸੇ ਸਮੇਂ ਤੋਂ ਸੰਭਾਲ ਕੇ ਰੱਖਿਆ ਸੀਗਾ ਜੀ। ਤੇ ਪਿੰਡ ਵਾਲਿਆਂ ਨੂੰ ਵੀ ਦੱਸਿਆ ਜੀ ਸੰਭਾਲ ਕੇ ਰੱਖਿਓ, ਇਹ ਭਾਈ ਪੁਰਾਤਨ ਹੈ, ਇਹ ਸੰਭਾਲਿਆ ਨਹੀਂ ਜਾਂਦਾ। ਲੇਕਿਨ ਉਸ ਸਮੇਂ ਤੋਂ ਜਿਹੜੀਆਂ ਵੀ ਸੰਗਤਾਂ ਸੀ, ਲੇਕਿਨ ਕਿਸੇ ਨੂੰ ਨਹੀਂ ਪਤਾ ਸੀਗਾ ਜੀ ਕਿ ਇਸ ਗੁਰੂ ਘਰ ਦੇ ਵਿੱਚ ਪੁਰਾਤਨ ਸਰੂਪ ਵੀ ਪਏ। ਇੱਕ ਇੱਥੇ ਪੋਥੀ ਸਾਹਿਬ ਵੀ ਪਈ ਹੈ ਜੋ ਸਵਾ ਸਾਲ ਪੁਰਾਣੀ ਹੈ, ਹੱਥ ਲਿਖਤ ਪੋਥੀ ਹੈ ਜੀ। ਇਹ ਵੀ ਸ਼ਾਇਦ ਸਾਨੂੰ ਇਹ ਨਹੀਂ ਪਤਾ, ਲੇਕਿਨ ਹੁਣ ਤਾਂ ਸਾਰੇ ਅਸੀਂ ਨਵੀਂ ਜਨਰੇਸ਼ਨ ਹੈ, ਹੋ ਸਕੇ ਇਹ ਭਜਨੀਕ ਪੁਰਸ਼ ਬਾਬਾ ਕਿਰਪਾ ਸਿੰਘ ਜੀ ਨੇ ਲਿਖੀ ਹੋਵੇ। ਤੇ ਜਿਹੜੇ ਸਰੂਪ ਹੈ ਇਹ ਵੀ ਉਹਨਾਂ ਨੇ ਸੰਭਾਲ ਕੇ ਰੱਖੇ ਸੀ। ਅਸੀਂ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਜੀ, ਜੋ ਦਸਮ ਗ੍ਰੰਥ ਵੀ ਹੈ ਜੀ, ਤੇ ਜੋ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਨੇ ਇਸ ਲੜੀ ਦੇ ਵਿੱਚ ਬੱਚਿਆਂ ਨੂੰ, ਨਗਰ ਨਿਵਾਸੀਆਂ ਨੂੰ ਕੀਰਤਨ ਕਰਨ ਲਈ ਹਾਰਮੋਨੀਅਮ ਜਾਂ ਢੋਲਕੀ ਦਿੱਤੇ ਆ, ਉਹ ਵੀ ਅਸੀਂ ਆਪ ਜੀ ਨੂੰ ਦਰਸ਼ਨ ਕਰਾਉਂਦੇ ਜੀ।
ਜਿਹੜੇ ਬਾਬਾ ਕਿਰਪਾ ਸਿੰਘ ਜੀ ਸੀਗੇ, ਕਿਆ ਉਹਨਾਂ ਦੇ ਵੰਸ਼ ਅੱਜ ਵੀ ਇੱਥੇ ਗੁਰੂ ਨੇ?
ਉਹਨਾਂ ਦੇ ਵੰਸ਼, ਹਾਂਜੀ, ਇਹ ਇੱਥੇ ਮੁੰਡਾ ਜੀ, ਇਹ ਰਵੀ ਬੜੈਚ, ਉਹ ਬੜੈਚ ਪਰਿਵਾਰਾਂ ਵਿੱਚੋਂ ਸਨ ਜੀ ਤੇ ਉਹਨਾਂ ਨੇ ਮਤਲਬ ਪਿੰਡ ਦੇ ਵਿੱਚ ਭਜਨ ਬੰਦਗੀ ਉਹ ਕਰੀ ਹੈ ਜੀ ਤੇ ਲੋਕਾਂ ਨੂੰ ਪ੍ਰੇਰ ਕੇ ਗੁਰੂ ਘਰ ਦੇ ਨਾਲ ਹੀ ਜੋੜਿਆ ਜੀ। ਲੇਕਿਨ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੇ ਸੰਗਤਾਂ ਦੇਖੋ, ਇੱਥੇ ਪਾਰਟੀਬਾਜੀ ਵੀ ਹੈ, ਗਰੀਬ ਅਮੀਰ ਵੀ ਹੈ, ਸਾਰੀਆਂ ਧਰਮਾਂ ਦੀਆਂ ਜਾਤੀਆਂ ਅਹ, ਰਹਿੰਦੀਆਂ ਜੀ ਇੱਥੇ। ਉਹ ਸਭ ਗੁਰੂ ਘਰ ਨੂੰ ਮੰਨ ਕੇ ਚੱਲਦੇ ਆ। ਇੱਥੋਂ ਜੋ ਵੀ ਕੋਈ ਆਉਂਦਾ ਜਾਂ ਪ੍ਰਾਰਥਨਾ ਕਰਦਾ, ਉਸਦੇ ਸਭ ਦੇ ਕਾਰਜ ਪੂਰੇ ਹੁੰਦੇ ਆ। ਮਹਾਂਪੁਰਸ਼ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਨੇ ਇਹ ਜਿਹੜਾ ਗੁਰੂ ਘਰ ਦਾ ਇਹ ਪਿੰਡ ਦੇਖਿਆ, ਇਹ ਅਸੀਂ ਸਾਨੂੰ ਤਾਂ ਹੁਣ ਪਤਾ ਲੱਗਦਾ ਵੀ ਇੱਥੇ ਪੁਰਾਣਾ ਇਤਿਹਾਸ ਵੀ ਇਹ ਪਿਆ ਸੀਗਾ। ਨਹੀਂ ਕਿਸੇ ਵੀ ਨੌਜਵਾਨ ਪੀੜ੍ਹੀ ਨੂੰ ਤਾਂ ਬਿਲਕੁਲ ਹੀ ਨਹੀਂ ਪਤਾ ਜੀ। ਇਹ ਇਤਿਹਾਸ ਸਾਂਭਣ ਦੀ ਲੋੜ ਹੈ ਜੀ। ਅਸੀਂ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਜੀ, ਜੋ ਸਾਨੂੰ ਹਾਰਮੋਨੀਅਮ ਵਗੈਰਾ, ਢੋਲਕੀ ਜਾਂ ਦਸਮ ਗ੍ਰੰਥ ਜਾਂ ਅੱਜ ਪ੍ਰਕਾਸ਼ ਕੀਤਾ ਗ੍ਰੰਥ ਸਾਹਿਬ ਲੜੀਵਾਰ, ਉਹਨਾਂ ਦੇ ਦਰਸ਼ਨ ਕਰਾਉਂਦੇ।